ਰਾਮਪੁਰੇ ਫੂਲ ਦੇ ਵਿੱਚ 28 ਸਾਲ ਤੋਂ ਇੱਕ ਫਰਨੀਚਰ ਦੀ ਫੈਕਟਰੀ ਚੱਲ ਰਹੀ ਹੈ ਸਜਣੋ ਜਿਹੜਾ ਨਵਾਂ ਬਣ ਰਿਹਾ ਪੁਲ ਉਹਦੇ ਬਿਲਕੁਲ ਹੇਠਾਂ ਸ਼੍ਰੀ ਲక్ష్ਮੀ ਫਰਨੀਚਰ ਵਾਲੇ ਜਿੱਥੇ 0% ਵਿਆਜ ਤੇ ਤੁਹਾਨੂੰ ਫਰਨੀਚਰ ਮਿਲ ਸਕਦਾ ਇੱਥੇ ਸਜਣੋ ਰੈਸਟੋਰੈਂਟਾਂ ਵਾਲੇ ਪੈਲਸਾਂ ਵਾਲੇ ਹੋਟਲਾਂ ਵਾਲੇ ਸਕੂਲਾਂ ਵਾਲੇ ਕਾਲਜਾਂ ਵਾਲੇ ਵੀ ਫਰਨੀਚਰ ਬਣਾਉਂਦੇ ਆ ਇੱਥੇ ਹੀ ਬਣਦਾ ਇੱਥੇ ਹੀ ਗੱਦੀ ਲੱਗਦੀ ਐ ਸਜਣੂ ਇੱਥੇ ਹੀ ਇਹ ਬੰਦੇ ਆਮ ਲੋਕਾਂ ਨੂੰ ਵੀ ਹੋਲ ਸੇਲ ਰੇਟਾਂ ਤੇ ਫਰਨੀਚਰ ਵੇਚ ਦਿੰਦੇ ਆ ਉਹ ਵੀ 0% ਵਿਆਜ ਤੇ 5 ਸਾਲ ਦੀ ਗਾਰੰਟੀ ਵਾਲਾ ਹਰ ਤਰ੍ਹਾਂ ਦਾ ਸਜਣੂ ਫਰਨੀਚਰ ਮਿਲ ਜਾਂਦਾ ਹਰ ਇੱਕ ਤਰ੍ਹਾਂ ਦੀ ਤਕਰੀਬਨ ਘਰੇ ਵਰਤਨ ਵਾਲੀਆਂ ਜਿਹੜੀਆਂ ਫਰਨੀਚਰ ਦੇ ਵਿੱਚ ਚੀਜ਼ਾਂ ਤੇ ਬਹੁਤ ਕਮਾਲ ਕਮਾਲ ਦੀਆਂ ਡਾਈਨਿੰਗ ਟੇਬਲ ਹੋ ਗਏ ਅਲਮਾਰੀਆਂ ਹੋ ਗਈਆਂ ਫਰਜਾਂ ਕੂਲਰ ਏਸੀ ਸਭ ਕੁਝ ਮਤਲਬ ਮਿਲ ਸਕਦਾ ਤੁਹਾਨੂੰ ਇਹ ਬੰਦੇ ਬਹੁਤ ਵਧੀਆ ਤੁਹਾਡੇ ਕੋਲੇ ਤੁਸੀਂ ਆਪਦੇ ਹਿਸਾਬ ਨਾਲ ਵੀ ਆਪਦੀ ਰੀਜ ਦੇ ਹਿਸਾਬ ਨਾਲ ਵੀ ਕਸਟਮਾਈਜ਼ ਕਰਾ ਸਕਦੇ ਆ ਇਹਨਾਂ ਤੋਂ ਫਰਨੀਚਰ ਬਾਊ ਹੂਨਾਂ ਨਾਲ ਤੁਹਾਡੀ ਗੱਲਬਾਤ ਕਰਾ ਦਿੰਦੇ ਆ ਬਹੁਤ ਪੁਰਾਣਾ ਵਿਸ਼ਵਾਸ ਕਮਾਇਆ ਹੋਇਆ ਬੰਦਿਆਂ ਨੇ ਬਹੁਤ ਚੰਗੇ ਬੰਦੇ ਆ ਖੜਨ ਵਾਲੇ ਬੰਦੇ ਆ ਲੋਕੀ ਭਰ-ਭਰ ਟਰਾਲੇ ਲਈ ਜਾਂਦੇ ਆ ਬਾਕੀ ਤੁਹਾਡੀ ਗੱਲਬਾਤ ਕਰਾ ਦਿੰਦੇ ਆ ਤੁਹਾਡੀ ਸਪਾਰਸ਼ ਦੇ ਹਿਸਾਬ ਨਾਲ ਤੁਹਾਡੇ ਸਾਈਜ਼ ਦੇ ਹਿਸਾਬ ਨਾਲ ਤੁਹਾਡੀ ਲੋੜ ਦੇ ਹਿਸਾਬ ਨਾਲ ਜਿੱਡਾਕ ਤੁਹਾਨੂੰ ਚਾਹੀਦਾ ਉਸ ਤਰ੍ਹਾਂ ਦਾ ਫਰਨੀਚਰ ਵੀ ਬਣਾਉਂਦੇ ਆ ਤੇ ਬਣਿਆ ਬਣਾਇਆ ਵੀ ਇਹਨਾਂ ਕੋਲੇ ਬਾਈ ਹੋਣਾ ਕੋਲੇ ਹੁੰਦਾ ਸੁਭਾਸ਼ ਭਾਈ ਐਵੇਂ ਨਾ ਗੱਲਬਾਤ ਬਿਲਕੁਲ ਜੀ ਬਿਲਕੁਲ ਜੇ ਮੰਨ ਲੋ ਮਰਜ਼ੀ ਕਸਟਮਾਈਜ਼ ਕਰਵਾ ਸਕਦੇ ਆ ਮੈਂ ਮੰਨ ਲਓ ਵੀ ਆਹ ਸੋਫਾ ਆ ਮੈਨੂੰ ਥੋੜਾ ਜਿਹਾ ਮੇਰਾ ਮਨ ਕਰਦਾ ਵੀ ਯਾਰ ਮੈਂ 2 ਫੁੱਟ ਇਹ ਤੋਂ ਚੌੜਾ ਕਰਾਉਣਾ ਹਾਂਜੀ ਹਾਂਜੀ ਜਿੱਦਾਂ ਮਰਜ਼ੀ ਜਿੱਦਾਂ ਆਪਾਂ ਸਪੈਸ਼ਲ ਕਸਟਮਰ ਦੇ ਘਰੇ ਜਾ ਕੇ ਕਸਟਮਰ ਤੋਂ ਰੂਮ ਦਾ ਨਾਪ ਲੈ ਕੇ ਵੀ ਆਪਾਂ ਉਹਨਾਂ ਦੇ ਰੂਮ ਦੇ ਮੁਤਾਬਕ ਤਿਆਰ ਕਰ ਦਿੰਦੇ ਆ ਸਾਰੀ ਚੀਜ਼ ਟੋਟਲੀ ਜਿਵੇਂ ਉਹਨਾਂ ਸਾਗਵੰਦ ਦਾ ਸੋਫਾ ਜੀ ਜਿਹੜਾ ਮਹਾਰਾਜਾ ਟਾਈਪ ਆਪਾਂ ਕਹਿੰਦੇ ਨੇ ਕਾਰਵਿੰਗ ਵਾਲਾ ਸੋਫਾ ਅੰਟੀਕ ਚੀਜ਼ਾਂ ਜੀ ਦੇਖੋ ਬਹੁਤ ਹੀ ਬਾਰੀਕ ਕਸ਼ੀਦਾਕਾਰੀ ਕੀਤੀ ਹੈ ਤੇ ਜੀ ਬਹੁਤ ਬਾਰੀਕ ਕੰਮ ਹੈ ਸਾਰਾ ਹੈਂਡਵਰਕ ਹੈ ਜੀ ਇਹਦੇ ਟੋਟਲੀ ਸਾਰਾ ਕੰਮ ਇਹ ਹੱਥ ਨਾਲ ਹੀ ਹੁੰਦਾ ਕੋਈ ਇਹ ਤੇ ਮਸ਼ੀਨ ਵਰਕ ਨਹੀਂ ਹੈ ਜੀ ਅੱਛਾ ਟੋਟਲੀ ਆਪਾਂ ਆਪਦੇ ਅੰਦਰ ਤਿਆਰ ਕਰਦੇ ਆ ਐਮਪੀ ਦੀ ਸਾਗਵੰਦ ਲੱਗੀ ਆ ਅੱਛਾ ਪ્યોਰ ਦੇਖੋ ਬਿਲਕੁਲ ਕ ਠੀਕ ਹਾਂ ਤੇ ਇਹ ਸਾਡੇ ਕੋਲ ਜਿੱਦਾਂ ਮਰਜ਼ੀ ਕਸਟਮਰ ਕੋਲੇ ਆ ਕੇ ਦੇਖ ਕੇ ਤਿਆਰ ਕਰਵਾ ਸਕਦਾ ਜੀ ਕੋਈ ਦਿੱਕਤ ਨਹੀਂ ਹਰ ਚੀਜ਼ ਆਪਣੇ ਆਪ ਦੇ ਅੰਦਰ ਤਿਆਰ ਹੁੰਦੀ ਆਪ ਕਸਟਮਾਈਜ਼ ਕਰਾ ਸਕਦੇ ਬਿਲਕੁਲ ਬਿਲਕੁਲ ਕਸਟਮਾਈਜ਼ ਕਸਟਮਰ ਦੇ ਮੁਤਾਬਕ ਜੀ ਆ ਤੁਹਾਡੇ ਕੋਲੇ ਆ ਉੱਪਰ ਕੀ ਬਣਿਆ ਪਿਆ ਹੈ ਇਹ ਟਾਲੀ ਦੀਆਂ ਕੁਰਸੀਆਂ ਬਣਾ ਕੇ ਰੱਖਦੇ ਹਾਂ ਜੀ ਅਸੀਂ ਗਰਮੀਆਂ ਦੇ ਵਿੱਚ ਬਣਾ ਕੇ ਰੱਖਦੇ ਹਾਂ ਤਾਂ ਕਿ ਜਿਵੇਂ ਮੈਰਿਜ ਸੀਜ਼ਨ ਹੁੰਦਾ ਨਾ ਸਰਦੀਆਂ 'ਚ ਸੁੱਕਾ ਮਾਲ ਮਿਲੇਗਾ ਅਗਰੋਂ ਤਾਂ ਕਿ ਨੁਕਸਾਨ ਨਾ ਹੋਵੇ ਉਹ ਚ ਖਰਾਬ ਨਾ ਹੋਵੇ ਅੱਛਾ ਤੇ ਇੱਧਰਲੇ ਪਾਸੇ ਆ ਆ ਕੀ ਬਣੀ ਜਾਂਦੇ ਡਾਈਨਿੰਗ ਟੇਬਲ ਹਾਂਜੀ ਸਾਰੀਆਂ ਡਾਈਨਿੰਗ ਕੁਰਸੀ ਜੀ ਠੀਕ ਹੈ ਨਾ ਇਹ ਵੀ ਬੈਡਰੂਮ ਚੇਅਰ ਆ ਕਿੰਗ ਸਾਈਜ਼ ਸੋਫੇ ਨਾਲ ਵੀ ਕੁਰਸੀ ਲੱਗਦੀ ਆ ਡਾਈਨਿੰਗ ਚੇਅਰ ਪਈ ਆ ਆ ਪਿੱਛੇ ਡਾਈਨਿੰਗ ਕੁਰਸੀ ਤਿਆਰ ਵੀ ਹੋਈ ਪਈ ਆ ਜੀ ਪਾਲਿਸ਼ ਹੋਈ ਪਈ ਆ ਜੀ ਮੈਂ ਬਾਈ ਕੋਲ ਕਿੰਨੇ ਤਰ੍ਹਾਂ ਦਾ ਫਰਨੀਚਰ ਤਿਆਰ ਹੋ ਜਾਂਦਾ ਹਰ ਤਰ੍ਹਾਂ ਦਾ ਜੀ ਆਪਣੇ ਕੋਲੇ ਹਰ ਵੈਰਾਈਟੀ ਮਿਲ ਜੂ ਜੀ ਕਸਟਮਰ ਨੂੰ ਜਿੱਦਾਂ ਮਰਜੀ ਜੀ ਜੀ ਤੇ ਕਿਹੜੀ ਕਿਹੜੀ ਲੱਕੜ ਚ ਮਿਲ ਜਾਂਦਾ ਵੀ ਸਾਗਵਾਨ ਹੋ ਗਿਆ ਟਾਪੀ ਮੈਂ 43 ਤੇ ਸਾਗਵਾਨ ਜੀ ਮੇਨ ਟਾਲੀ ਤੇ ਸਾਗ ਟਾਲੀ ਤੇ ਸਾਗ ਦੋਨਾਂ ਚ ਕੰਮ ਕਰਦੇ ਆਪਾਂ ਤੇ ਭਾਈ ਇਹ ਲੱਕੜ ਦਾ ਜਿਵੇਂ ਸੁਕਾਉਨੇ ਕਿਵੇਂ ਆ ਮਤਲਬ ਇਹਨੂੰ ਕੀ ਕਰਾਉਨੇ ਹੋ ਕੀ ਕਹਿੰਦੇ ਆ ਬਬਲ ਕਰਦੇ ਕੀ ਕਰਦੇ ਨਹੀਂ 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 ਇੱਕ ਤਾਂ ਤਰੀਕਾ ਹੁੰਦਾ ਜੀ ਆਰਟੀਫੀਸ਼ਲ ਤਰੀਕਾ ਤਾਂ ਸੀਜ਼ਨਿੰਗ ਹੁੰਦੀ ਆ ਅਸੀਂ ਸੀਜ਼ਨਿੰਗ ਅਸੀਂ ਨੈਚੁਰਲ ਤਰੀਕੇ ਨਾਲ ਸੁਕਾਉਨੇ ਜੀ ਦੋ ਦੋ ਤਿੰਨ ਤਿੰਨ ਸਾਲ ਪੁਰਾਣੀ ਲੱਕੜ ਲਾਉਣੀ ਆ ਜੀ ਚੀਰ ਕੇ ਰੱਖਦੇ ਆਂ ਜੀ अच्छा हां जी हां जी ਵੀ ਤੁਹਾਡਾ ਆਪ ਦਾ ਕੰਮ ਕਰਕੇ ਪਰ ਤੁਸੀਂ ਰੱਖ ਲੈਣੇ ਆ ਉਸ ਤੋਂ ਬਾਅਦ ਨੇਚਰਲ ਤਰੀਕੇ ਨਾਲ ਸੁੱਕੀ ਵੀ ਲੱਗ ਨੇ ਨੇਚਰਲ ਤਰੀਕੇ ਨਾਲ ਸੁੱਕਦੀ ਹੈ ਜੀ ਇਹ ਚ ਨੁਕਸ ਨਹੀਂ ਪੈਂਦਾ ਜੀ ਗੱਲ ਸੋ ਅਸ਼ਵਾਸ਼ભાઈ ਤੁਸੀਂ ਤਾਂ ਆਪ ਬਣਾਉਨੇ ਆ ਤੁਹਾਡਾ ਤਾਂ ਕੰਮ ਆ ਬੈੱਡ ਬਣਦੇ ਤੁਹਾਡੇ ਕੋਲ ਸਾਰਾ ਕੁਝ ਆਪ ਹੀ ਬਣੀ ਜਾਂਦਾ ਇੱਥੇ ਆ ਦੇਖੋ ਬੈੱਡ ਬੁੱਡ ਬਣੀ ਜਾਂਦੇ ਆ ਪਰ ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਦਾ ਵੀ ਤੁਹਾਡੀ ਬਣੀ ਵੀ ਚੀਜ਼ ਦੀ ਫਿਰ ਤੁਸੀਂ ਜ਼ਿੰਮੇਵਾਰੀ ਕੀ ਰੱਖਦੇ ਆ ਵੀ ਮੰਨ ਕੇ ਚਲੋ ਜਿਵੇਂ ਟਾਲੀ ਦੀ ਕੁਰਸੀ ਹੈ ਜਾਂ ਸਾਗਵਾਨ ਦਾ ਸੋਫਾ ਜੀ ਕੋਈ ਵੀ ਇਹਨਾਂ ਸਾਡੀ 25-25 ਸਾਲ ਦੀ ਗਾਰੰਟੀ ਹੈ ਜੀ 25 ਸਾਲ ਦੀ ਕਾਦੀ ਗਾਰੰਟੀ ਮਤਲਬ ਕੀ ਹੋ ਗਿਆ 25 ਸਾਲ ਕੌਣ ਲੱਗੇ ਜੀ ਸੌਂਖ ਲੱਗੇ ਸਾਡੀ ਫੁੱਲ ਗਾਰੰਟੀ ਆ ਟਾਲੀ ਦੀ ਸਾਡੀ ਕੋਈ ਵੀ ਚੀਜ਼ ਬਣੀ ਵੀ ਲੈ ਜੀ ਗਾਹਕ ਦੇ 20 ਸਾਲ ਨੂੰ 25 ਸਾਲ ਨੂੰ ਲੱਗੇ ਸਾਡਾ ਅੱਛਾ ਮੈਂ ਜਿਵੇਂ ਅੱਜ ਆਹ ਕੁਰਸੀ ਲੈ ਗਿਆ ਤੁਹਾਡੇ ਤੋਂ ਇਹ ਟਾਲੀ ਦੀ ਬਣੀ ਵੀ ਆ ਹਾਂਜੀ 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 ਤਾਂ ਇਹ ਕੁਰਸੀ ਨੂੰ 21 ਮਹੀਨਾ ਸਾਲ ਜਾ ਕੇ ਕੌਣ ਲੱਗ ਗਿਆ ਲੱਗਦਾ ਨਹੀਂ ਜੀ ਜੇ ਲੱਗ ਕੇ ਸਾਡੀ ਤੇ ਤੁਹਾਡੀ ਆ ਤੁਸੀਂ ਨਵੀਂ ਦੇਵੋਗੇ ਉਹ ਸਾਡੀ ਹਾਂਜੀ ਹਾਂਜੀ ਬਿਲਕੁਲ 21ਵੇਂ ਸਾਲ ਬਾਅਦ ਹਾਂਜੀ ਹਾਂਜੀ ਕੀ ਬਾਤ ਆ ਤੇ ਜਿਹੜੀ ਦੀ ਪਾਲਿਸ਼ ਪੂਲਿਸ਼ ਖਰਾਬ ਹੋ ਗਈ ਪਾਲਿਸ਼ ਖਰਾਬ ਕੋਈ ਨਹੀਂ ਹੁੰਦੀ ਜੀ ਬਹੁਤ ਵਧੀਆ ਆਪਾਂ ਸਾਰੇ ਤੁਹਾਨੂੰ ਅੱਜ ਦਿਖਾਉਣਾ ਪਾਲਿਸ਼ ਮਟੀਰੀਅਲ ਵੀ ਕੰਪਨੀਆਂ ਦਾ ਮਟੀਰੀਅਲ ਚੂਜ਼ ਕਰਦੇ ਆ ਸਾਰਾ ਅਸੀਂ ਏਸ਼ੀਆਨ ਦਾ ਸਰਕਾ ਦਾ ਕੋਈ ਵੀ ਲੋਕਲ ਪ੍ਰੋਡਕਟ ਨਹੀਂ ਅਸੀਂ ਯੂਜ਼ ਕਰਦੇ ਜੀ ਜਿਵੇਂ ਸਾਡੇ ਕੋਲੇ ਆ ਦੇਖੋ ਜੀ ਜਿਵੇਂ ਜਿਹੜੇ ਆਪਣੇ ਆਹ ਸੋਫੇ ਆ ਜਿਵੇਂ ਉਧਰ ਆਪਾਂ ਦੇਖੀ ਸੀ ਪਾਲਿਸ਼ ਹੋ ਰਿਹਾ ਥੋੜਾ ਜਿਹਾ ਕੱਚਾ ਪਾਲਿਸ਼ ਹੋਈ ਵੀ ਆ ਇਸ ਟਾਈਮ ਇਹਨੂੰ ਥੋੜਾ ਜਿਹਾ ਕੰਮ ਹੋਇਆ ਵੈਦੇ ਤੇ ਪਾਲਿਸ਼ ਦਾ ਹਾਂਜੀ ਜਿਵੇਂ ਉਹ ਬਿਲਕੁਲ ਕੋਰਾ ਸੀਗਾ ਜੀ ਇਹ ਵੀ ਹੋਈ ਆ ਮਹਾਰਾਜਾ ਟਾਈਪ ਸੈੱਟ ਆ ਥੋੜਾ ਜਿਹਾ ਕਾਰਵਿੰਗ ਵਾਲਾ ਹਾਂਜੀ ਹੁਣ ਇਹਨਾਂ ਤੇ ਅਸੀਂ ਪੀਜੂ ਪਾਲਿਸ਼ ਕਰਦੇ ਜੀ ਏਸ਼ੀਅਨ ਕੰਪਨੀ ਦੀ ਹਾਂਜੀ ਕੋਈ ਵੀ ਯਾਨੀ ਕਿ ਲੋਕਲ ਪ੍ਰੋਡਕਟ ਨਹੀਂ ਸਾਡੇ ਯੂਜ਼ ਹੁੰਦਾ ਏਸ਼ੀਅਨ ਕੰਪਨੀ ਦੀ ਪਾਲਿਸ਼ ਯੂਜ਼ ਹੁੰਦੀ ਹੈ ਜਾਂ ਸਰਕਾ ਦੀ ਯੂਜ਼ ਹੁੰਦੀ ਹੈਗੀ ਹਮ ਅਕਸਰ ਜਿਹੜੀ ਪੀਜੂ ਪਾਲਿਸ਼ ਹੁੰਦੀ ਆ ਉਹ ਏਸ਼ੀਅਨ ਦੀ ਯੂਜ਼ ਹੁੰਦੀ ਹੈ ਜੀ ਜਿਹੜੀ ਮੈਲਾਮਾਈਨ ਹੁੰਦੀ ਆ ਹਮ ਥੋੜਾ ਜਿਆ ਘੱਟ ਰੇਂਜ ਵਾਲੀ ਪ੍ਰੋਡਕਟ ਦੇ ਉੱਤੇ ਮੈਲਾਮਾਈਨ ਪਾਲਿਸ਼ ਹੁੰਦੀ ਆ ਉਹ ਸਾਰੀ ਸਰਕਾ ਦੀ ਯੂਜ਼ ਹੁੰਦੀ ਹੈ ਪਰ ਪਾਲਿਸ਼ ਕੀਤਾ ਵੇ ਪਿਆ ਅੰਦਰ ਦਿਖਾਣੇ ਅੰਦਰ ਆ ਜੀ ਹਾਂਜੀ ਜਿਵੇਂ ਆ ਸੈਟ ਹੈ ਜੀ ਇਹ ਸਾਡਾ ਟਾਲੀ ਚ ਤਿਆਰ ਕੀਤਾ ਹੋਇਆ ਹੈ ਅੱਛਾ ਹਾਂਜੀ ਹਾਂਜੀ ਇਹਦੇ ਇਸ ਤੋਂ ਬਾਅਦ ਜਿਹੜੀ ਗੱਦੀ ਗੁੱਦੀ ਲੱਗੂਗੀ ਬਾਈ ਫਿਰ ਉਹ ਵੀ ਉੱਥੇ ਵੀ ਚੱਲਾਂਗੇ ਆਪਾਂ ਉਹ ਦੂਜੀ ਫੈਕਟਰੀ 'ਚ ਜਿਵੇਂ ਆ ਟਾਲੀ ਦਾ ਡਾਈਨਿੰਗ ਟੇਬਲ ਸਾਡਾ ਪਾਲਿਸ਼ ਕਰਕੇ ਰੱਖਿਆ ਹੋਇਆ ਹੈ ਦੇਖੋ ਚਮਕ ਦੇਖੋ ਹੁਣ ਇੱਥੇ ਕੋਈ ਲਾਈਟ ਨਹੀਂ ਨੇਚਰਲ ਚਮਕ ਹੈ ਜੀ ਦੇਖੋ ਇੱਕ ਤਾਂ ਹੁੰਦਾ ਨਾ ਜੀ ਲਾਈਟਾਂ ਦੀ ਚਮਕ ਸਾਡਾ ਨੇਚਰਲ ਚਮਕ ਹੈ ਇੱਥੇ ਕੋਈ ਲਾਈਟ ਨਹੀਂ ਹੈ ਕੋਈ ਸੁਭਾਸ਼ ਭਾਈ ਉਸ ਤੋਂ ਬਾਅਦ ਇਹ ਇਹਨਾਂ ਦੇ ਗੱਦੀਆਂ ਲੱਗਣਗੀਆਂ ਹਾਂਜੀ ਹੁਣ ਹੁਣ ਆਪਣੀ ਦੂਜੀ ਫੈਕਟਰੀ 'ਚ ਆ ਜਾਈਏ ਉਸ ਤੋਂ ਬਾਅਦ ਪ੍ਰੇਮ ਉਧਰਲੀ ਫੈਕਟਰੀ ਤੇ ਤਿਆਰ ਹੋ ਕੇ ਇੱਧਰ ਗੱਡੀਆਂ ਲੱਗਦੀਆਂ ਕੱਪੜਾ ਗੱਦੀ ਦਾ ਸਾਰਾ ਕੰਮ ਇੱਥੇ ਹੁੰਦਾ ਦਾ ਟੋਟਲੀ ਪ੍ਰੋਡਕਸ਼ਨ ਆਪਣੇ ਆਪ ਦੇ ਅੰਦਰ ਹੀ ਜਿਹੜਾ ਜਿਹੜਾ ਬਾਈ ਆਹ ਕੱਪੜਾ ਲੱਗਦਾ ਇਹ ਕੱਪੜਾ ਮਤਲਬ ਕਿਸ ਤਰ੍ਹਾਂ ਦਾ ਕੱਪੜਾ ਮਤਲਬ ਫੈਕਟਰੀ ਹੈ ਤੁਹਾਡੀ ਦਾ ਕਿਸ ਤਰ੍ਹਾਂ ਦਾ ਕੱਪੜਾ ਅਲੱਗ-ਅਲੱਗ ਰੇਂਜ ਦੀ ਸਾਰੀ ਲੱਗਦੀ ਹੈ ਜੀ ਕੱਪੜਾ ਬਹੁਤ ਬੈਸਟ ਕੁਆਲਿਟੀ ਦਾ ਜਿਵੇਂ ਪੂਰਾ ਮੋਟਾ 500 GSM ਦਾ ਕੱਪੜਾ ਲੱਗ ਰਿਹਾ ਹੈ ਜੀ ਇਹ ਜੀ ਕੱਪੜਾ ਜਿਹੜੀ ਜਿਹੜੀ ਬਾਈ ਆਹ ਫੋਮ ਆ ਇਹਦੀ ਬੈਠਣ ਬੂਠਣ ਦੀ ਕੀ ਗੱਲ ਫੁੱਲ ਗਾਰੰਟੀ ਹੁੰ ਨੋ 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 ਕੋਈ ਸੋਫਾ ਤੁਹਾਡਾ ਸਾਡਾ ਗੱਦੀ ਕਿਸੇ ਦੀ ਸੋਫੇ ਦੀ ਫੁੱਲ ਗਾਰੰਟੀ ਰਹਿੰਦੀ ਹੈ ਜੀ 5 ਸਾਲ ਦੀ ਹਰ ਸੋਫੇ ਦੀ ਸਾਡੀ ਗਾਰੰਟੀ ਰਹਿੰਦੀ ਹੈ ਕਿ ਮਤਲਬ ਕੋਈ 15 15 ਸਾਲ ਨਹੀਂ ਕਰਦੀ ਵੇਂਦੀ ਜੀ 5 ਸਾਲ ਤਾਂ ਗਾਰੰਟੀ ਦੇਣ ਚ ਆ ਜਾਂਦਾ ਜੀ ਜਿਹੜਾ ਐਕਚੁਅਲੀ ਲਾਈਫ ਇਹਦੀ 15 ਸਾਲ ਹੈ ਮਿਨੀਮਮ ਅਸਲ ਦੇ ਵਿੱਚ ਦੁਕਾਨਦਾਰ 15 ਤੋਂ 20 ਸਾਲ ਲਾਈਫ ਉਹਨੇ ਇੱਕ ਸਾਲਾਂ ਦਾ ਕੋਈ ਗਾਰੰਟੀ ਦਿੰਦਾ ਵੀ ਜਿੰਨੇ ਸਾਲਾਂ ਚ ਉਹਨੂੰ ਪਤਾ ਹੀ ਹੋਵੇ ਇੰਨੇ ਸਾਲ ਤਾਂ ਮੈਂ ਬਦਲ ਨਹੀਂ ਨਹੀਂ ਕਿਸੇ ਵੀ ਹਾਲਤ 'ਚ ਮੈਂ ਬਦਲ ਕੇ ਦੇ ਹਾਂ ਹਾਂਜੀ ਹਾਂਜੀ ਬਿਲਕੁਲ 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 ਗਾਰੰਟੀ ਦਾ ਇੱਕ ਫਾਰਮੈਲਟੀ ਦੇ ਤੌਰ हां आप होमे कहोगी इधर कपड़ा लाग गया जी ए, ते इधर उसी चेयर ਦੇ ਉੱਤੇ कपड़ा ਲੱਗ ਰਿਹਾ ਹੁਣ ਲੈ ਵੀ ਆਪਾਂ ਆ ਗਏ ਹੁਣ ਆਊਟਲੈਟ ਦੇ ਵਿੱਚ ਇੱਥੇ ਬਣੇ ਪਏ ਆ ਸਾਰੇ ਸੋਫੇ ਵਗੈਰਾ ਆ ਆ ਸੋਫਾ ਬਈ ਬਹੁਤ ਸੋਹਣਾ ਯਾਰ ਇਹ ਸੋਫਾ ਕੰਬੈੱਡ ਹੈ ਜੀ ਮਤਲਬ ਬੈੱਡ ਵੀ ਬਣਦਾ ਹੈ ਨਾ हां जी हां ਬੈੱਡ ਆਪਾਂ ਤੁਹਾਨੂੰ ਬਣਾ ਕੇ ਦਿਖਾਉਣੀ ਆ ਅੱਲੋ ਅੱਛਾ ਇਹ ਅਲਸ ਇੱਕ ਬੈੱਡ ਇੱਕ ਸਕਿੰਟ ਚ ਤਿਆਰ ਹੋ ਜਾਂਦਾ ਜੀ ਇਹ ਤੇ ਦੋ ਬੰਦੇ ਆਰਾਮ ਨਾਲ ਸੋ ਸਕਦੇ ਆ ਇਹਦੇ ਵਿੱਚ ਆਪਾਂ ਸਟੋਰੇਜ ਵੀ ਬਣਾਈ ਹੋਈ ਹੈ ਅੱਛਾ ਇਹਦੇ ਵਿੱਚ ਆਪਣਾ ਕੰਨ ਬਲ ਰਜਾਈ ਪਿੱਲੋ ਆਪਣੇ ਸਟੋਰ ਕਰ ਸਕਦਾ ਹੈ ਤੇ ਇੱਕ ਸਕਿੰਟ ਜੀ ਆਪਾਂ ਇਹਨੂੰ ਬੈੱਡ ਤੋਂ ਦੁਆਰੇ ਸੋਫੇ 'ਚ ਬਦਲ ਸਕਦੇ ਹਾਂ ਯਾ ਜਿਗਾੜ ਲੋ ਓਟਾ ਫਰੀ ਤੋਂ ਹੈ ਨਾਲੇ ਬਹੁਤ ਹੀ ਵਧੀਆ ਮਸ਼ੀਨ ਲਗਾਈ ਹੋਈ ਹੈ ਜੀ ਜਿਹਦੇ ਵਿੱਚ ਕੋਈ ਕੰਪਲੇਂਟ ਹੀ ਨਹੀਂ ਆਉਂਦੀ ਜੀ ਬੰਦੇ ਨੂੰ ਅੱਛਾ ਹਾਂਜੀ ਹਾਂਜੀ ਕਦੇ ਕੰਪਲੇਂਟ ਨਹੀਂ ਇਹਦੇ ਹੈਡਰੈਸਟ ਵੀ ਐਡਜਸਟੇਬਲ ਹੈ ਜੀ ਇਹਨੂੰ ਆਪਾਂ ਫੋਲਡ ਵੀ ਕਰ ਸਕਦੇ ਹਾਂ ਹਾਈ ਬੈਗ ਵੀ ਕਰ ਸਕਦੇ ਹਾਂ ਆਹ ਯਾਰ ਮੈਨੂੰ ਦੁਬਾਰਾ ਦਹੀਂ ਸੀ ਮਾਰਾ ਜਾ ਹਾਂਜੀ ਹਾਂਜੀ ਖਿੱਚੋ ਜੀ ਹਾਂਜੀ ਹਾਂਜੀ ਉੱਪਰ ਜਾ ਕੇ ਬਸ ਇਹਨੂੰ ਇੱਥੋਂ ਮਾਰਾ ਜਾ ਦੱਬੋ ਜੀ ਬਸ ਹਟਿ ਮਿਟੇ ਲੈ ਚਲੋ ਭਾਈ ਆਹ ਪੈ ਗਏ ਮੈਨੂੰ ਪੈਣਾ ਇਧਰ ਨੂੰ ਲੇਟ ਸਕਦੇ ਆਂ ਜੀ ਐਸੇ ਲੇਟ ਤਾਂ ਆਪਾਂ 5 ਬੰਦੇ ਪੈ ਜਾਣ ਹਾਂ ਜਿਵੇਂ ਆਪਾਂ ਸਾਹਮਣੇ ਐਲ ਸੀ ਡੀ ਲੱਗੀ ਟੀਵੀ ਦੇਖਣਾ ਜੀ ਇਦਾਂ ਸਿੱਧਾ ਲੱਤਾਂ ਪਸਾਰ ਕੇ ਹਾਂਜੀ ਹਾਂ ਆ ਆ ਆ ਸੇ ਦੋ ਆ ਹੈਗੇ ਆ ਨਾਲ ਹਾਂਜੀ ਹਾਂਜੀ ਬਿਲਕੁਲ ਏ ਯਾਰ ਫ੍ਰੀ ਇਹ ਤਾਂ ਕਮਾਲ ਦੀ ਚੀਜ਼ ਹੈ ਹੈ ਤੈਨੂੰ ਬੰਦ ਕਿਵੇਂ ਕਰਨਾ ਬਸ ਇਦਾਂ ਹੀ ਚੱਕੋ ਜੀ ਮਾੜਾ ਨਾਲ ਦੀ ਨਾਲ ਹੀ ਹੋ ਜਾਣਾ ਆਟੋਮੈਟਿਕ ਮਸ਼ੀਨ ਹੀ ਹੈ ਜੀ ਆਪਣੇ ਆ ਵੀ ਹੋ ਜਾਂਦਾ ਬਸ ਚਲੋ ਬਾਈ ਆਜੋ ਸੁਮਾਸ਼ ਭਾਈ ਆ ਤਾਂ ਕਮਾਲ ਹੋ ਗਈ ਹਾਂਜੀ ਆ ਵੀ ਸੋਫਾ ਕੰਬੈਡਾ ਜੀ ਆ ਜਾ ਆ ਜਾ ਆ ਜਾ ਆ ਜਾ ਅੱਛਾ ਆ ਵੀ ਸੋਫਾ ਕੰਬੈਡਾ ਹਾਂਜੀ ਹਾਂਜੀ ਇਹ ਵੀ ਸੋਫਾ ਕੰਬੈਡਾ ਹੈ ਚਾ ਇਹ ਹੋਰ ਸਾਭ ਚਾ ਕਰਨਾ ਹਾਂਜੀ ਇਹ ਹੋਰ ਸਿਸਟਮ ਹੈ ਜੀ ਉਹ ਹੋਰ ਸਿਸਟਮ ਹੈ ਚਲੋ ਬਾਈ ਇਹ ਵੀ ਬੈੱਡ ਤਿਆਰ ਹੈ ਪੂਰਾ ਪ੍ਰੀਤ ਆ ਬਾੜੀ ਕੰਮ ਦੀ ਚੀਜ਼ ਆ ਵੇ ਹਾਂ ਹਾਂਜੀ ਹਾਂਜੀ ਪੂਰਾ ਬੰਦਾ ਆਰਾਮ ਨਾਲ ਸੋ ਸਕਦਾ ਜੀ ਆਰਾਮ ਨਾਲ ਦੋ ਤਿੰਨ ਬੰਦੇ ਆਰਾਮ ਨਾਲ ਸੋ ਸਕਦੇ ਕਰ ਇਕੱਠਾ ਕਰਿਓ ਲੈ ਬਈ ਮਨਲਾ ਡਾਇਰੈਕਟ ਫੈਕਟਰੀ ਚ ਨਾਲੇ ਇਹ ਲੈ 16 ਆ ਕੀ ਬਣ ਗਿਆ 1 ਮਿੰਟ ਚ ਕਿੰਨਾ ਲੰਬਾ ਹੈ ਨਾ ਹੂੰ ਆ ਚੀਜ਼ ਕੰਮ ਦੀ ਆ ਵੀ ਐਂ ਬਣ ਜਾਂਦਾ ਇਹ ਵੀ ਹੈ ਆਹ ਇਹ ਦੀਵਾਨ ਕਮ ਬੈੱਡ ਹੈ ਜੀ ਇਹ ਦੀਵਾਨ ਤੇ ਕਮ ਬੈੱਡ ਆ ਜਾ ਹਾਂ ਜਾ ਲੈ ਘਰ ਘਰ ਹਾਂਜੀ ਹਾਂਜੀ ਇੱਕ ਸੋਫਾ ਕਮ ਬੈੱਡ ਤੁਹਾਨੂੰ ਹੁਣ ਹੋਰ ਦਿਖਾਉਂਦਾ ਹੋਰ ਦਿਖਾ ਦੇ ਆ ਜਾ ਇੱਕ ਹੋਰ ਵੀ ਸੋਫਾ ਕਮ ਬੈੱਡ ਹੈ ਜੀਾਰੇ ਖੋਲਦੇ ਵੀ ਅਟਰ ਡਿਜ਼ਾਈਨ ਨਾਲ ਹਾਂਜੀ ਹਾਂਜੀ ਸਭ ਅਲੱਗ ਅਲੱਗ ਤਰੀਕੇ ਨਾਲ ਖੁੱਲਦੇ ਹੈ ਜੀ ਲੈ ਪਿੱਲੋ ਚੱਕ ਲਓ ਜੀ ਤਿੰਨੇ ਜਾਣੇ ਚਾਰ ਜਾਣੇ ਜਿਵੇਂ ਮਰਜ਼ੀ ਸੋ ਜਾਓ ਲਓ ਜੀ ਘਰ ਗੱਲ ਪ੍ਰੀਤ ਪਿੱਲੋ ਲਾਓ ਇਹ ਕਹਿੰਦੇ ਰਾਮਪੁਰੇ ਵਾਲੇ ਸੇਠ ਹਾਂ 1 ਮਿੰਟ ਚ ਹੀ ਬੈੱਡ ਤਿਆਰ ਹੈ ਜੀ ਲੋ ਲਓ ਜੀ 1 ਮਿੰਟ ਚ ਹੀ ਸੋਫਾ ਤਿਆਰ ਹੈ ਤੇ ਹੈ ਵੀ ਜਾਇਜ਼ ਰੇਟਾਂ ਚ ਹੀ ਆ ਬਿਲਕੁਲ ਜਾਇਜ਼ ਰੇਟਾਂ ਚ ਹੈ ਜੀ ਜਾਇਜ਼ ਰੇਟਾਂ ਚ ਹੀ ਆ ਆਮ ਤੁਸੀਂ ਇਹ ਵੱਡੇ ਸ਼ਹਿਰਾਂ ਚ ਇਹੀ ਸੋਫਾ ਆਮ ਬੈੱਡ ਖਰੀਦ ਲੋਗੇ 35 35000 ਦਾ ਜੀ ਹਾਂ ਆਪਣਾ ਰੇਟ ਹੈ ਸਿਰਫ 24000 ਰੁਪਏ ਜੀ ਚੱਕੋ ਜੀ 24000 ਚ ਹੀ ਮਿਲ ਜਾਣਾ ਤੁਹਾਨੂੰ ਹਾਂ ਜੀ ਕੋਈ 35000 ਨਹੀਂ ਜੀ ਇਹ ਵੀ ਸੋਫਾ ਬੈਂਡੀ ਹੈ ਜੀ ਅੱਛਾ ਆ ਵੀ ਸੋਫਾ ਇਹ ਇਹ ਸੇਮ ਥਿੰਗ ਹੀ ਆ ਉਹੋ ਜੀ ਹਾਂਜੀ ਹਾਂਜੀ ਇਹ ਜਿਹੜਾ ਪਰ ਇਹ ਉਦੋਂ ਵੱਡਾ ਹਾਂਜੀ ਹਨਾ ਹਾਂਜੀ ਹਾਂਜੀ ਲੈਂਥ ਵਧਾਈ ਹੋਈ ਆ ਇਹ ਕਸਟਮਾਈਜ਼ ਕੀਤਾ ਜੀ ਸਪੈਸ਼ਲ ਕਿਸੇ ਕਸਟਮਰ ਨੇ ਆਪਣੇ ਰੂਮ ਦੇ ਸਾਈਜ਼ ਮੁਤਾਬਕ ਬਣਾਇਆ ਜੀ ਤੇ ਆ ਪਤਾ ਲੀਏ ਹੋਰ ਵੀ ਮਾੜਾ ਜੀ ਕੋਈ ਆਈਟਮ ਆ ਦਿਖਾ ਦਈਏ ਹਾਂਜੀ ਭਾਈ ਆ ਤੁਸੀਂ ਕੀ ਕਹਿੰਦੇ ਸੀ ਵੀ ਤੁਹਾਡੇ ਕੋਲ ਕੀ ਆ ਹੋਰ ਜਿਵੇਂ ਆਪਾਂ ਡਾਈਨਿੰਗ ਸੈੱਟ ਉਧਰ ਦੇਖੇ ਸੀ ਜੀ ਪਾਲਚ ਹੁੰਦੇ ਤੇ ਕੰਪਲੀਟ ਹੋ ਕੇ ਸ਼ੋਅਰੂਮ 'ਚ ਆ ਗਏ ਜੀ ਦੇਖੋ ਹਾਂਜੀ ਠੀਕ ਹੈ ਨਾ ਜੀ ਆ ਆ ਕੰਪਲੀਟ ਹੋ ਗਿਆ ਬਾਕੀ ਕੁਆਲਿਟੀ ਹਰ ਪ੍ਰੋਡਕਟ ਦੀ ਕੁਆਲਿਟੀ ਬਹੁਤ ਬੈਸਟ ਰਹੇਗੀ ਜੀ ਹਾਂ ਘਟੋ ਘਟ ਲਾਈਫ ਆਪਣੇ ਫਰਨੀਚਰ ਦੀ 15 ਤੋਂ 20 ਸਾਲ 25 ਸਾਲ ਤੱਕ ਲਾਈਫ ਚੱਲੇਗੀ ਜੀ ਉਹ ਚਾਹੀਦਾ ਵੀ ਆ ਹਾਂ ਜੀ ਜਿਹਨੇ ਲੈਣਾ ਹੋ ਸਾਰੇ ਵਾਰ ਵਾਰ ਤਾਂ ਲਿਆ ਬਣੀ ਜਾਂਦਾ ਬਾਕੀ ਬਹੁਤ ਹੀ ਰੀਜ਼ਨੇਬਲ ਰੇਟਾਂ ਦੇ ਵਿੱਚ ਵੀ ਜੀ ਅੱਜ ਆਪਾਂ ਹੋਰ ਵੀ ਦਿਖਾਉਨੇ ਆ ਤੁਹਾਨੂੰ ਯਾਰ ਹਾਂ ਜੀ ਫੈਕਟਰੀ ਆ ਤਾਂ ਫਿਰ ਮਾਲ ਵੱਧ ਬਣਦਾ ਹੀ ਆ ਤੁਸੀਂ ਨਾ ਘੁੰਮਦੇ ਘੁੰਮਦੇ ਸ਼ੋਅਰੂਮ ਨਾ ਥੱਕ ਜਾਓਗੇ ਥੱਕ ਇੰਨਾ ਵੱਡਾ ਸ਼ੋਅਰੂਮ ਆ ਕਈ ਪਾਰਟਾਂ ਦੇ ਵਿੱਚ ਆ ਪਰ ਮੈਂ ਤੁਹਾਨੂੰ ਕੁਝ ਨਾ ਕੁਝ ਚੀਜ਼ਾਂ ਤੁਹਾਨੂੰ ਸੌਖੇ ਕਰਨ ਵਾਸਤੇ ਦਿਖਾ ਰਿਹਾ ਆ ਗਿਆ ਬਾਈ ਕਾਰ ਹਾਂਜੀ ਜਿਹੜਾ ਆਪਾਂ ਕਾਰਵਿੰਗ ਵਾਲਾ ਜਿਹੜਾ ਪਹਿਲਾਂ ਕੱਚਾ ਵੀ ਦੇਖਿਆ ਸੀ ਫਿਰ ਪਾਲਿਸ਼ ਹੁੰਦਾ ਵੀ ਦੇਖਿਆ ਹੁਣ ਇਹ ਕੰਪਲੀਟ ਹੋ ਕੇ ਜਿੱਦਾਂ ਸ਼ੋਰੂਮ ਦੇ ਵਿੱਚ ਲੱਗ ਗਿਆ ਇਹ ਲੱਗ ਗਿਆ ਇਹ ਚ 골ਡਨ ਮੈਟੈਲਿਕ ਪਾਲਿਸ਼ ਹੋਈ ਹੋਈ ਹੈ ਜੀ ਜੀ ਏਸ਼ੀਅਨ ਕੰਪਨੀ ਦੀ ਪੀਜੂ ਪਾਲਿਸ਼ ਹੈ ਜੀ ਇਹ ਅੱਛਾ ਇਹ ਏਸ਼ੀਅਮ ਪਰ ਜੇ ਕੋਈ ਗਾਹਕ ਚਾਹਵੇ ਹੋਇਆ ਵੈ ਜੀ ਜੇ ਜੇ ਕੋਈ ਗਾਹਕ ਚਾਹਵੇ ਵੀ ਮੈਨੂੰ ਸੁਭਾਸ਼ ਬਾਈ ਆ ਨਹੀਂ ਚਾਹੀਦਾ ਮੈਨੂੰ ਹੋਰ ਰੰਗ ਚਾਹੀਦਾ ਕੋਈ ਤਾਂ ਉਹਦੇ ਚ ਹੋਰ ਮਿਲ ਜੂਗਾ ਬਿਲਕੁਲ ਤੁਹਾਨੂੰ ਆਪਾਂ ਫਿਰ ਕੱਪੜੇ ਦੇ ਸ਼ੇਡ ਵੀ ਦਿਖਾਵਾਂਗੇ ਹਾਂਜੀ ਹਾਂ ਉਹ ਚ ਆਪਣਾ ਅੱਛਾ ਜੇ ਕੋਈ ਚਾਹਵੇ ਕੱਪੜਾ ਵੀ ਬਦਲ ਸਕਦਾ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਤੇ ਜੇ ਕੋਈ ਚਾਹਵੇ ਤਾਂ ਆਹ ਪੀਜੂ ਪੋਲਸ ਦਾ ਵੀ ਕਲਰ ਚੇਂਜ ਕਰ ਸਕਦਾ ਹਾਂਜੀ ਹਾਂਜੀ ਇਹਦੀਆਂ ਵੀ ਆਪਾਂ ਫਾਈਲਾਂ ਦਿਖਾਉਣੇ ਆ ਤੁਹਾਨੂੰ ਹਾਂਜੀ ਆਹ ਦੇਖਿਓ ਆ ਕਿੰਨਾ ਸੋਹਣਾ ਬਣਿਆ ਪਿਆ ਉਹ ਫੋਲਡਰ ਲਈ ਕਿਤੋਂ ਇਹ ਆ ਆ ਬਹੁਤ ਸੋਹਣਾ ਬਣਿਆ ਪਿਆ ਆ ਗਾਖ ਲਈ ਦੇਣ ਲਈ ਹੈ ਜਾਂ ਕਿਸੇ ਨੇ ਬਣਾਇਆ ਹੋਇਆ ਸਾਈ ਤੇ ਇਹ ਕਿਸੇ ਦਾ ਸਾਈ ਦਾ ਜੀ ਅੱਛਾ ਹਾਂ ਜੀ ਬਾਕੀ ਇਹ ਸੋਫੇ ਨਾ ਜਿਹੜੇ ਤੁਸੀਂ ਆਮ ਵੱਡੇ ਸ਼ਹਿਰਾਂ ਦੇ ਵਿੱਚ ਕਿੱਥੇ ਜਿੱਥੇ ਜਿਹੜੇ ਮੰਨ ਕੇ ਚਲੋ ਸਾਡੇ ਲੋਕਾਂ ਤੋਂ ਹੋਲ ਸੇਲ ਦੇ ਵਿੱਚ ਲੈ ਕੇ ਜਾਂਦੇ ਆ ਉੱਥੇ ਜਾ ਕੇ ਇਹੀ ਚੀਜ਼ਾਂ ਤੁਹਾਨੂੰ ਮਿਲਣਗੀਆਂ 20000 ਰੁਪਏ ਸੀਟ 25000 ਰੁਪਏ ਸੀਟ 35000 ਰੁਪਏ ਸੀਟ ਸਾਡੇ ਕੋਲੇ ਸਿਰਫ ਹੀ 12000 ਰੁਪਏ ਪਰ ਸੀਟ ਤੋਂ ਸੋਭਾ ਸੂਰੇ ਜੀ ਸਾਗਵਾਨ ਨਾਲ ਐਮਪੀ ਦੀ ਸਾਗਵਾਨ ਲੱਗੀ ਚਾਹੇ ਬੰਦਾ ਆਪਦੀ ਤਸੱਲੀ ਕਰਕੇ ਫੇਰ ਪਾਲਚ ਕਰਾਵੇ ਜੀ ਬੰਦਾ ਦੇਖ ਲਵੇ ਸਾਨੂੰ ਕੋਈ ਦਿੱਕਤ ਨਹੀਂ ਮਤਲਬ 12000 ਰੁਪਏ ਤੋਂ ਸਟਾਰਟ ਆ ਜੇ 12 ਪਰ ਸੀਟ ਦੇ ਸਾਨੂੰ ਪਰ ਸੀਟ ਦੇ حساب ਨਾਲ ਜਿੰਨੀਆਂ ਮਰਜ਼ੀ ਸੀਟਾਂ ਤਿਆਰ ਕਰਵਾ ਲਵੇ ਕਸਟਮਰ ਆਪਦੇ ਡਰਾਇੰਗ ਰੂਮ ਦੇ ਹਿਸਾਬ ਨਾਲ ਠੀਕ ਹੈ ਮਤਲਬ ਇਹਨੂੰ ਦੋ ਸੀਟਾਂ ਮੰਨਦੇ ਆ ਹਾਂਜੀ ਇਹ ਦੋ ਸੀਟਾਂ ਜੀ ਇਹਨੂੰ ਦੋ ਸੀਟਾਂ ਮੰਨਦੇ ਆ ਤੁਸੀਂ ਤੇ ਆ ਆ ਬੈੱਡ ਹਾਂਜੀ ਇਹ ਟਾਲੀ ਦੇ ਬੈੱਡ ਹੈ ਜੀ ਜੀ ਟੋਟਲੀ ਟਾਲੀ ਦਾ ਕੰਮ ਹੋਇਆ ਬੇ ਸਾਰੇ ਚਾਰੋਂ ਸਾਈਡ ਇਹਦੇ ਤੇ ਜੀ ਹਾਂਜੀ ਇਹ ਵਿੱਚ ਟਰਾਲੀ ਵੀ ਆਵੇ ਯਾਰ ਇਹ ਟਾਲੀ ਕਾਦੀ ਹੈ ਤਾਂ ਲੋਹਾ ਹੈ ਇਹਨੂੰ ਕਿੰਨਾ ਚਿਰ ਕੋਣ ਨਹੀਂ ਲੱਗੂਗਾ ਇਸ ਗੱਲ ਦੀ ਕਿੰਨੇ ਚਿਰ 25 ਸਾਲ ਦੀ ਗਾਰੰਟੀ ਹੈ ਜੀ 25 ਸਾਲ ਬਾਉ ਜੀ ਹੁਣ ਕਹਿੰਦੇ ਯਾਰ ਇਹ ਤਾਂ ਲੋਹਾ ਯਾਰ ਲੋਹਾ ਵੀ 25 ਸਾਲਾਂ ਚ ਗਲ ਜਾਂਦਾ ਇਹ ਇਹ ਖਰਾਬ ਨਹੀਂ ਇਹ ਨਹੀਂ ਗਲਦਾ ਜੀ ਇਹ 25 ਸਾਲ ਕੋ ਵੀ ਵਾਧ ਲਾਈਫ ਹੈ ਜੀ ਇਹਦੀ ਤਾਂ ਆਪਾਂ ਗਾਰੰਟੀ ਇੱਕ ਇੱਕ ਲਿਮਿਟ ਤਾਂ ਕੀ ਦਿੱਤੀ ਜਾਂਦੀ ਇਹ ਮਾਡਰਨ ਡਾਈਨਿੰਗ ਸੈੱਟ ਆ ਗਿਆ ਜੀ ਜਿਵੇਂ ਪਹਿਲਾਂ ਆਪਾਂ ਦੇਖ ਰਹੇ ਸੀ ਕਲਾਸਿਕਲ ਫਰਨੀਚਰ ਜੀ ਇਹ ਹੈਗਾ ਆਪਣਾ ਮਾਡਰਨ ਡਾਈਨਿੰਗ ਸੈੱਟ ਪਲੈਸਟਰ ਪਾਲਿਸ਼ ਹੈ ਜੀ ਜੀ ਪਾਲਿਸ਼ ਦੇ ਤੇ ਨਿਗਾ ਮਾਰੋ ਤੁਸੀਂ ਚਮਕ ਦੇਖੋ ਅੱਛਾ ਇੱਧਰ ਦੇਖੋ ਜੀ ਆ ਮਾਰੋ ਨਿਗਾਈਏ ਤੇ ਆ ਆ ਬਾਹੂ ਉੱਤੇ ਕੀ ਪੂਰੀ ਮਿਰਰ ਲੁੱਕ ਹੈ ਜੀ ਚਾਹੇ ਤੁਸੀਂ ਇੱਧਰ ਮੇਰਾ ਹੱਥ ਦੇਖ ਸਕਦੇ ਹੋ ਪਾਲਿਸ਼ ਦੇ ਵਿੱਚ ਖੂਬ ਉਹ ਮਿਰਰ ਲੁੱਕ ਹੈ ਜੀ ਮਤਲਬ ਘਰੇ ਸ਼ੀਸ਼ਾ ਰੱਖਣ ਦੀ ਲੋੜ ਨਹੀਂ ਬਿਲਕੁਲ ਜੀ ਬਿਲਕੁਲ ਸ਼ੀਸ਼ੇ ਦੀ ਲੋੜ ਨਹੀਂ ਹੈ ਜੀ ਜਿਹੜਾ ਸਾਡੇ ਕੋਲ ਫਰਨੀਚਰ ਲੈ ਗਿਆ ਹਾਂ ਘਰੇ ਸ਼ੀਸ਼ਾ ਰੱਖਣ ਦੀ ਲੋੜ ਨਹੀਂ ਚਮਕ ਉੱਤੇ ਦੇਖੋ ਜੀ ਮਾਰਬਲ ਦੇ ਉੱਤੇ ਚਮਕ ਦੇਖੋ ਜੀ ਹੂੰ ਤੇ ਬਹੁਜੇ ਕਿ ਜੇ ਨੇ ਮੰਨ ਲਓ ਕਿ ਬੰਨੇ ਕਿ ਲੋ ਰਾਮਪੁਰੇ ਫੂਲ ਤੁਹਾਡੇ ਕੋਲੇ ਆ ਜਾਂਦਾ ਲక్ష్ਮੀ ਫਰਨੀਚਰ ਤੇ ਆ ਜਾਂਦਾ ਤੇ ਉਹਨੂੰ ਟਰਾਂਸਪੋਰਟੇਸ਼ਨ ਦਾ ਕੋਈ ਟੈਨਸ਼ਨ ਤਾਂ ਨਹੀਂ ਕੀ ਘਰੇ ਜਾਊਗਾ ਮੈਂ ਕਹਾਂ ਜੀ ਆਲ ਓਵਰ ਡਿਲੀਵਰੀ ਹੈਗੀ ਜੀ ਆਪਣੇ ਕੋਲ ਸਾਰਾ ਸਿਸਟਮ ਹੈਗਾ ਜੀ ਪੂਰੇ ਹਿੰਦੁਸਤਾਨ ਚ ਜਿੱਥੇ ਮਰਜੀ ਡਿਲੀਵਰੀ ਕਰਾ ਲਵੇ ਤੇ ਜੇ ਕੋਈ ਮੰਨ ਕੇ ਚਲੋ ਬੰਦਾ ਤੁਹਾਡੇ ਕੋਲੇ ਆ ਹੀ ਨਹੀਂ ਸਕਦਾ ਉਹਨੂੰ ਤੁੰਡ ਆਨਲਾਈਨ ਹੀ ਚੀਜ਼ ਚੈੱਕ ਕਰਕੇ ਆਨਲਾਈਨ ਵੀ ਦਿੰਨੇ ਜੀ ਆਪਾਂ ਜੇ ਮੰਨ ਲਓ ਬੰਦਾ ਵੀਡੀਓ ਕਾਲ ਤੇ ਸੀ ਚੀਜ਼ ਪ੍ਰੋਡਕਟ ਦਿਖਾ ਦਿੰਨੇ ਆ ਜੇ ਮੈਂ ਕੈਨੇਡਾ ਮਗਾਉਣੇ ਹਾਂ ਹਾਂਜੀ ਹਾਂਜੀ ਕੈਨੇਡਾ ਅਮਰੀਕਾ ਬਹੁਤ ਕਸਟਮਰ ਸਾਡੇ ਕੋਲ ਫੋਨ ਤੇ ਮੰਗਾਉਂਦੇ ਵੀ ਆ ਜੀ ਕੈਨੇਡਾ ਵੀ ਹੁਣ ਅਸੀਂ ਪਿੱਛੇ ਸ਼ਿਪਿੰਗ ਭੇਜੀ ਸੀ ਕੈਨੇਡਾ ਵੀ ਭੇਜੀ ਸੀ ਅੱਛਾ ਹਾਂਜੀ ਹਾਂਜੀ ਮਤਲਬ ਹੁਣ ਅਸੀਂ ਦੇਹਰਾਦੂਨ ਵੀ ਭੇਜਿਆ ਇੰਡੀਆ ਦੇ ਵਿੱਚ ਤਾਂ ਜਾਂਦਾ ਹੀ ਜਾਂਦਾ ਐਤੋ ਵਾਰ ਅਸੀਂ ਸਾਡੇ ਕੋਲ ਦਿੱਲੀ ਦੀ ਵੀ ਹੈਗੀ ਅੰਦੌਰ ਦਾ ਵੀ ਹੈਗਾ ਫਰਨੀਚਰ ਦਾ ਆਰਡਰ ਠੀਕ ਹੈ ਜੀ ਹਾਂਜੀ ਹਾਂਜੀ ਮਤਲਬ ਆਲ ਇੰਡੀਆ ਕੀ ਆਲ ਵਰਲਡ ਜਾਂਦਾ ਹਾਂਜੀ ਹਾਂਜੀ ਆਲ ਓਵਰ ਵਰਲਡ ਜਿੱਥੇ ਮਰਜੀ ਜੀ ਜੀ ਤੁਹਾਨੂੰ ਦੱਸਿਆ ਵੀ ਕੈਨੇਡਾ ਵੀ ਆਪਾਂ ਸ਼ਿਪਿੰਗ ਹੁਣੀ ਕਰਕੇ ਹਟਿਆ ਤੇ ਬਾਹਰਲੇ ਮੁਲਕਾਂ ਨੂੰ ਤਾਂ ਆਪਣੇ ਵਾਲਾ ਫਰਨੀਚਰ ਸਸਤਾ ਬਹੁਤ ਪੈਂਦਾ ਬਹੁਤ ਸਸਤਾ ਜੀ ਉੱਥੇ ਤਾਂ ਇਹ ਚੀਜ਼ਾਂ ਜੀਆਂ ਲੈ ਕੇ ਚਲੋ ਜਿਹੜਾ ਡਾਈਨਿੰਗ ਸੈਟ ਉਹਰੇ 1.5 ਲੱਖ ਦਾ ਉੱਥੇ ਜਾ ਕੇ ਤਾਂ 5-6 ਲੱਖ ਦਾ ਕੋਸਟ ਕਰਦਾ ਜੇ ਬੰਦੇ ਨੂੰ ਕੈਰੀਜ ਪਾ ਕੇ 2.5 ਲੱਖ ਦਾ ਕੋਸਟ ਕਰ ਵੀ ਗਿਆ ਤਾਂ ਵੀ ਉਹਨੂੰ ਤਾਂ ਉਹਦੇ ਦਾ 50% ਦੀ ਸੇਵਿੰਗ ਹੋ ਗਈ ਹਾਂ ਬਾਉ ਜੀ ਹੁਣੇ ਪਹਿਲਾਂ ਸੁਭਾਸ਼ ਹੁਣੀ ਦੱਸਦੇ ਸੀ ਬਾਈ ਕਹਿੰਦੇ ਵੀ ਉੱਥੇ ਬਹੁਤ ਬੰਦੇ ਤਾਂ ਇਹਨਾਂ ਤੋਂ ਲਿਆ ਕੇ ਵੇਚਦੇ ਆ ਹਾਂਜੀ ਹਾਂਜੀ ਬਿਲਕੁਲ ਬੜੇ ਬੜੇ ਸ਼ੋਰੂਮਾਂ ਦੇ ਵਿੱਚ ਸਾਡਾ ਫਰਨੀਚਰ ਜਾਂਦਾ ਜੀ ਹਾਂ ਦੁਕਾਨਦਾਰ ਵੀ ਉੱਥੋਂ ਲੈਂ ਜਾਂਦੇ ਆ ਤੁਸੀਂ ਵੀ ਬਾਉ ਜੀ ਥੋੜਾ ਜਿਹਾ ਆਇਨਾ ਝੂਲੇ ਬਾਰੇ ਵੀ ਦੱਸ ਦਗੇ ਹਾਂਜੀ ਹਾਂਜੀ ਗਾਰਡਨ ਫਰਨੀਚਰ ਆ ਗਿਆ ਜੀ ਇਹ ਬੰਦਾ ਆਪਣੀ ਬਾਲਕਨੀ ਚ ਪੋਰਚ ਦੇ ਵਿੱਚ ਡਰਾਇੰਗ ਰੂਮ ਚ ਬੈਡਰੂਮ ਚ ਜਿੱਥੇ ਖੁੱਲਾ ਬੈਡਰੂਮ ਹੁੰਦਾ ਬੈਡਰੂਮ ਚ ਵੀ ਲਗਾ ਲੈਂਦੇ ਜੀ ਲੋਕ ਇੱਕ ਝੂਲਾ ਹਾਂਜੀ ਇਹਨੂੰ ਕੱਢਣਾ ਪੈਂਦਾ ਕਿ ਆਈ ਪਾਰ ਚੱਲ ਲੈਂਦਾ ਬੰਦਾ ਇਹ ਸਵਾ ਕੁਇੰਟਲ weight ਲੋਡ ਲੈਂਦਾ ਜੀ ਅੱਛਾ ਹਾਂਜੀ ਹਾਂਜੀ ਸਿਰਫ 6500 ਰੁਪਏ ਦਾ ਦੇ ਦੇਣਾ ਜੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਸਿਰਫ 6500 ਰੁਪਏ ਦਾ ਆਮ ਮਾਰਕੀਟ ਚ 8500 9000 ਰੁਪਏ ਦਾ ਵਿਕਦਾ ਜੀ ਆਪਾਂ ਸਿਰਫ 6500 ਰੁਪਏ ਦਾ ਦੇ ਦੇਣਾ ਇਹ ਵੀ ਗਾਰਡਨ ਵਾਲਾ ਫਰਨੀਚਰ ਆ ਹਾਂਜੀ ਗਾਰਡਨ ਜੀ ਗਾਰਡ ਮਤਲਬ ਬਾਹਰ ਪਿਆ ਖਰਾਬ ਨਹੀਂ ਹੁੰਦਾ ਨਾ ਤਾਂ ਕੁਝ ਨਹੀਂ ਹੁੰਦਾ ਜੀ ਇਹ ਹੈ ਹੀ ਆਊਟਡੋਰ ਵਾਸਤੇ ਜੀ ਇਹ ਆਈਟਮ ਹੀ ਸਪੈਸ਼ਲ ਆਊਟਡੋਰ ਵਾਸਤੇ ਆ ਵੀ ਮਤਲਬ ਇਹਨੂੰ ਨਾ ਮੀਂਹ ਚ ਖਰਾਬ ਹੋਊਗਾ ਕੁਝ ਨਹੀਂ ਫੈਬਰਿਕ ਹੀ ਉਹ ਜਿਹਾ ਲੱਗਿਆ ਜੀ ਜਿਹੜਾ ਵੈਦਰ ਪ੍ਰੂਫ ਹੈ ਖਰਾਬ ਹੀ ਨਹੀਂ ਹੁੰਦਾ ਜੀ ਨਾ ਇਹਨੂੰ ਮੀਂਹ ਚ ਨਾ ਠੰਡ ਚ ਨਾ ਧੁੱਪ ਚ ਇਹਨੂੰ ਕੁਝ ਨਹੀਂ ਹੁੰਦਾ ਇਹ ਬਾਹਰ ਪਿਆ ਰਹੇ ਬਿਲਕੁਲ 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 ਤੇ ਆਹ ਕਾਦੇ ਵਾਸਤੇ ਪਏ ਆ ਆਹ ਇਹ ਹੋਨੈਕਸ ਮਾਰਬਲ ਦੇ ਟੇਬਲ ਹੈ ਜੀ ਜੀ ਇਹ ਸਾਰੇ ਡਰਾਈਂਗ ਰੂਮ ਚ ਲੱਗਦੇ ਜੀ ਲ ਲੋੜ ਮੁਤਾਬਕ ਲਗਾ ਸਕਦਾ ਹੈ ਇਹ ਆਪਣੇ ਤੋਂ ਆਰਡਰ ਤੇ ਮਗਾ ਸਕਦਾ ਹਾਂਜੀ ਹਾਂਜੀ ਬਿਲਕੁਲ ਇਹਦਾ ਸਾਈਜ਼ ਵੀ ਚੇਂਜ ਹੋ ਸਕਦਾ ਸਾਈਜ਼ ਦਾ ਮਰਜੀ ਕਸਟਮਰ ਆਪਣੇ ਸਾਈਜ਼ ਰੂਮ ਦੇ ਸਾਈਜ਼ ਮੁਤਾਬਕ ਕਸਟਮਾਈਜ਼ ਕਰ ਦਿੰਦੇ ਆ ਜੀ ਸੁਭਾਸ਼ ਭਾਈ ਆ ਵੀ ਨਿਗਾ ਪੈ ਗਿਆ ਮੇਰੇ ਤੇ ਆ ਆ ਪਏ ਆ ਸਾਰੇ ਜਿਹੜੇ ਜਿਹੜੇ ਆਪਣੇ ਦੇ ਡਿਜ਼ਾਈਨ ਹਾਂ ਜਿਹੜੇ ਹਾਂਜੀ ਹਾਂਜੀ ਵਧੀਆ ਨਰਮਲ ਕੰਪਨੀ ਦੇ ਜੀ ਅਲੱਗ ਅਲੱਗ ਕਲਰ ਅਲੱਗ ਅਲੱਗ ਫਾਈਲਾਂ ਚੋਂ ਜੇ ਜਾਂ ਮਰਜੀ ਆਪਾਂ ਕੱਪੜਾ ਲਗਵਾ ਸਕਦੇ ਹਾਂ ਸਾਰੇ ਕਲਰ ਇਹਦੇ ਵਿੱਚ अवेलेबल ਆ ਕੋਈ ਦਿੱਕਤ ਨਹੀਂ ਹੈ ਮਤਲਬ ਜੇ ਇਹ ਜਾ ਅਗਲੇ ਨੂੰ ਆਰਕੀਟੈਕਟ ਨੇ ਦੱਸਿਆ ਵੀ ਭਾਈ ਐਵੇਂ ਜਾ ਤੁਹਾਡੇ ਬਿਲਕੁਲ ਆਰਕੀਟੈਕਟਾਂ ਦੀ ਚੋਇਸ ਦੀ ਫੈਬਰਿਕ ਹੈ ਸਾਰੇ ਦੇਖੋ ਜੀ ਬਹੁਤ ਸੋਹਣੇ ਸੋਹਣੇ ਫੈਬਰਿਕਾ ਦੇਖੋ ਇਹ ਤਾਂ ਆ ਦੇਖੋ ਸੈਂਕੜੇ ਡਿਜ਼ਾਈਨ ਆ ਹੋਰ ਵੀ ਬਹੁਤ ਫਾਈਲਾਂ ਜੀ ਆਪਾਂ ਸਾਰੀਆਂ ਦਿਖਾਣੀਆਂ ਤੁਹਾਨੂੰ ਜੀ ਆਪਣੇ ਕੋਲੇ ਘੱਟੋ ਘੱਟ 100 ਜਿਹੜੇ ਵਿੱਚੋਂ ਆਪਾਂ ਜਿਹੜੇ ਹਟੇ ਹੇਠਾਂ ਵੱਡੇ ਵੱਡੇ ਕੱਪੜਾ ਆਜ ਉਧਰ ਹੁਣ ਆਪਾਂ ਹਾਂਜੀ ਹਾਂਜੀ ਉਹ ਵੀ ਦਿਖਾਣੇ ਆਪਾਂ ਆਪਣੇ ਕੋਲੇ ਹਾਜ਼ਰ ਸਟਾਕ ਵੀ ਦਿਖਾਣੇ ਹਾਜ਼ਰ ਸਟਾਕ ਵੀ ਫੈਬਰਿਕ ਦਾ ਹੈਗਾ ਸੁਭਾਸ਼ ਭਾਈ ਆ ਪਾਇਆ ਥਾਨ ਹਾਂਜੀ ਹਾਂਜੀ ਇਹ ਜਿੰਨੇ ਮਰਜੀ ਸਾਰੇ ਕਲਰ ਆਪਣੇ ਕੋਲ ਅਵੇਲੇਬਲ ਹਾਜ਼ਰੀ ਪਏ ਜੀ ਜੀ ਜਿਹੜਾ ਮਰਜੀ ਰੰਗ ਗਾਹਕ ਆਪਣੀ ਚੁਆਇਸ ਮੁਤਾਬਕ ਲਵਾ ਸਕਦਾ ਇਹ ਸਾਰੇ ਸੋਫਿਆਂ ਦਾ ਕੱਪੜਾ ਸਾਰਾ ਸੋਫਿਆਂ ਦਾ ਕੱਪੜਾ ਹੀ ਹੈ ਜੀ ਸਾਰਾ ਸੋਫਿਆਂ ਦਾ ਕੱਪੜਾ ਵੀ ਮਤਲਬ ਜੇ ਅਗਲੇ ਨੇ 40 ਸੋਫੇ ਵੀ ਬਣਾਉਣੇ ਆ ਤਾਂ ਕੋਈ ਚੱਕਰ 40 ਰੰਗ ਹੀ ਦੇ ਦਾਂਗੇ ਜੀ ਦੇ 40 ਸੋਫੇ ਲੈਣੇ ਆ ਬੰਦੇ ਨੂੰ 40 ਰੰਗ ਹੀ ਦੇ ਦਾਂਗੇ ਕੋਈ ਇੱਕੋ ਰੰਗ ਦੇ 40 ਬਣਾਉਣੇ ਤਾਂ ਵੀ ਬਣ ਜਾਣਗੇ ਜੀ ਆੜੜ ਰੰਗਾਂ ਦੇ ਬਣਾਉਣੇ ਤਾਂ ਵੀ ਬਣ ਜਾਣਗੇ ਕੋਈ ਦਿੱਕਤ ਨਹੀਂ ਹੈ ਹਾਂ ਕਿਉਂਕਿ ਤੁਹਾਨੂੰ ਫਿਰ ਇਸ ਹਿਸਾਬ ਨਾਲ ਦੁਕਾਨਾਂ ਤੋਂ ਕੋਲੋਂ ਨਾਲੋਂ ਦੇਣਾ ਹੁੰਦਾ ਕਰਕੇ ਹਾਂਜੀ ਹਾਂਜੀ ਬਿਲਕੁਲ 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 ਆਹ ਲਓ ਵੀ ਤੁਸੀਂ ਯਾਰ ਗਿਣਦੇ ਹਾਂ ਭਜੋਂਗੇ ਰੰਗ ਇੰਨੇ ਪਏ ਆ ਇੱਥੇ ਇਸ ਤੋਂ ਬਾਅਦ ਜੇ ਬੰਦੇ ਨੂੰ ਹਜੇ ਇੰਨਾ ਚੋ ਵੀ ਪਸੰਦ ਨਾ ਆਵੇ ਜੀ ਤਾਂ ਆ ਸਾਰੀਆਂ ਫਾਈਲਾਂ ਪਈਆਂ ਜੀ ਆਪਣੇ ਕੋਲ ਜੀ ਆਏ ਕੋ ਸੌ ਫੈਲ ਪਈ ਆ ਜੀ ਆਪਣੇ ਕੋਲੇ ਜਿੰਨਾ ਮਰਜ਼ੀ ਰੰਗ ਕਸਟਮਰ ਆਪਣੀ ਚੁਆਇਸ ਦੇ ਰੰਗ ਲਵਾ ਸਕਦਾ ਜਿਹੜੀ ਮਰਜ਼ੀ ਫੈਲ ਦੇ ਵਿੱਚੋਂ ਆਪਦੀ ਚੁਆਇਸ ਦਾ ਕਲਰ ਲਵਾ ਸਕਦਾ ਜੀ ਬੰਦੇ ਇਹਨੇ ਕਲਰ ਦੇਖੋ ਮਾਰੋ ਜੀ ਸ਼ੂਟ ਦੇਖੋ ਹਮ ਹੱਕ ਜਿੰਨੇ ਮਰਜ਼ੀ ਰੰਗ ਜੀ ਰੰਗਾਂ ਦੀ ਕੋਈ ਕਮੀ ਨਹੀਂ ਜੀ ਕੱਪੜੇ ਦੀ ਫੁੱਲ ਕਲੈਕਸ਼ਨ ਮਿਲੋਗੀ ਹਮ ਸਾਰੇ ਕਲਰ ਅਵੇਲੇਬਲ ਹੈ ਜੀ ਜਿਹੜੇ ਮਰਜ਼ੀ ਰੰਗ ਤੇ ਬੰਦਾ ਉਂਗਲ ਲਾ ਦੇ ਉਹੀ ਰੰਗ ਬਣਾ ਕੇ ਦੇ ਦਾਂ। ਸੁਭਾਸ਼ ਇੱਕ ਆ ਆ ਆ ਆ ਪਰਚਾ ਪਿਆ ਤੁਹਾਡੇ ਆਹਾ ਆਹਾ ਹਾਂਜੀ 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 ਇਹ ਫਰਨੀਚਰ ਆਸਾਨ ਕਰਤਾ ਜੀ 0% 0% ਵਿਆਜ ਜੀ ਬਜਾਜ ਫਾਈਨਾਂਸ ਤੇ ਲੋਨ ਹੋ ਜਾਂਦਾ ਜੀ ਦਾ 0% ਵਿਆਜ ਦਾ ਮਤਲਬ ਆ ਵੀ ਕੋਈ ਵਿਆਜ ਨਹੀਂ ਲੱਗਦਾ ਕੋਈ ਵਿਆਜ ਨਹੀਂ ਲੱਗਦਾ ਜੀ ਕੋਈ ਵਿਆਜ ਨਹੀਂ ਲੱਗਦਾ ਮੈਂ ਮੁੜ ਕੇ ਲਾਂਭਾ ਨਾ ਆਵੇ ਵੀ ਨਾ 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 ਯਾਰ ਮੈਨੂੰ ਵਿਆਜ ਲੱਗ ਗਿਆ 500 ਜੀ ਕਿੰਨੇ ਚਿਰ ਵਾਸਤੇ ਕੋਈ ਵਿਆਜ ਨਹੀਂ ਇਹ ਕਦੇ ਵੀ ਨਹੀਂ ਲੱਗਦਾ ਜੀ ਬਜਾਜ ਕਾਰਡ ਦੇ ਉੱਤੇ ਬੰਦਾ ਇੱਕ ਲੋਨ ਲੈ ਲਈ 10 ਲੋਨ ਲੈ ਲਈ ਜੀ ਹੂੰ ਚੀਜ਼ ਲਈ ਚੱਲੇ ਲੋਨ ਭਰੀ ਚੱਲੇ ਚੀਜ਼ ਲਈ ਚੱਲੇ ਜੀ ਕੋਈ ਵਿਆਜ ਨਹੀਂ ਅੱਛਾ ਜੇ ਮੰਨ ਕੇ ਚਲੋ ਮੈਂ ਤੁਹਾਡੇ ਤੋਂ 5000 ਦੀ ਚੀਜ਼ ਲੈ ਗਿਆ ਹਾਂ ਹਾਂਜੀ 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 ਮੰਨ ਲਓ ਕਸਤਾ ਤੇ ਹਾਂਜੀ ਤਾਂ ਮੈਂ 5 ਹੀ ਭਰਨਾ ਹਾਂ ਹਾਂਜੀ ਹਾਂਜੀ ਬਿਲਕੁਲ 5 ਹੀ ਭਰਨਾ ਮਤਲਬ ਮੈਂ 5.5 ਸਵਾ 5 6 ਕੁਝ ਨਹੀਂ ਭਰਨਾ ਨਹੀਂ ਨਹੀਂ ਤੱਕ ਭਰਨਾ ਮੈਂ ਕਸਤਾ ਤੇ ਹਾਂਜੀ ਹਾਂਜੀ ਮਤਲਬ ਉਹ ਜਿੰਨੀ ਬੱਜ ਗਈ 1500 ਰੁਪਏ ਦਾ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਮਤਲਬ 0% ਵਿਆਜ ਤੇ ਤੁਸੀਂ ਇਥੋਂ ਫਰਨੀਚਰ ਲੈ ਸਕਦੇ ਹਾਂ ਹਾਂਜੀ ਹਾਂਜੀ ਬਿਲਕੁਲ ਲੋ ਵੀ ਇਹ ਸਭ ਤੋਂ ਵੱਡੀ ਗੱਲ ਆ ਤੇ ਮੈਨੂੰ ਐ ਲੱਗਦਾ ਵੀ ਇਹ ਸੁਭਾਸ਼ ਭਾਈ ਸਭ ਤੋਂ ਬੈਸਟ ਆਫਰ ਆ ਮੈਂ ਮਾਰਕੀਟ ਦੇ ਵਿੱਚ ਤੁਰਿਆ ਫਿਰਦਾ ਇਹ ਸਭ ਤੋਂ ਬੈਸਟ ਆਫਰ ਆ ਕਿ ਤੁਸੀਂ 0% ਵਿਆਜ ਕੋਈ ਵੀ ਵਿਆਜ ਨਹੀਂ ਭਰਨਾ ਜਿਹੜੀਆਂ ਕਿਸ਼ਤਾਂ ਭਰਨੀਆਂ ਫਿਰ ਕੋਈ ਐਨ ਵੀ ਇੱਕ ਵਾਰ ਹੀ ਲਈ ਆ ਆਫਰ ਤੁਸੀਂ ਇੱਕ ਚੀਜ਼ ਲਈ ਆ ਉਹਦਾ ਵਿਆਜ ਉਹਦਾ ਲੋਨ ਖਤਮ ਕਰ ਦਿਓ ਦੂਸਰੀ ਲੈ ਲਓ ਤੀਸਰੀ ਲੈ ਲਓ ਚੌਥੀ ਲੈ ਲਓ ਜੇ ਤੁਸੀਂ ਸੁਭਾਸ਼ ਹੁਣਾ ਕੋਲ ਆਉਂਗੇ ਤਾਂ ਇਹ ਤੁਹਾਨੂੰ ਵਿਆਜ ਨਹੀਂ ਲੱਗਣ ਦੇਣਗੇ। ਹਾਂਜੀ ਬਿਲਕੁਲ ਜੀ। ਵਿਆਜ ਇਹ ਭਰ ਦੇਣਗੇ ਤੁਹਾਡਾ। ਤੁਸੀਂ ਕਹਿੰਦੇ ਗਾਤਾ ਭਰਨੀਆ। ਹਾਂ। ਹਾਂ ਲੈ ਵੀਨ ਸਜਣੋ ਸ਼ੇਅਰ ਕਰ ਦਿਓ। ਹੁਣ ਮੈਂ ਤੁਹਾਨੂੰ ਫੇਰ ਕਹਿ ਦਿੰਨਾ ਕਿ ਤੁਸੀਂ ਰਾਮਪੁਰਾ ਪੂਲ ਦੇ ਵਿੱਚ ਵੈਸੇ ਤਾਂ ਨੰਬਰ ਆ ਤੁਹਾਡੀ ਸਕਰੀਨ ਤੇ ਪਰ ਫੇਰ ਵੀ ਤੁਹਾਨੂੰ ਯਾਦ ਕਰਾ ਦਾਂ ਤੁਸੀਂ ਲక్ష్ਮੀ ਫਰਨੀਚਰ ਵਾਲਿਆਂ ਦੇ ਆਉਣਾ। 30 ਸਾਲ ਪੁਰਾਣਾ ਇਹਨਾਂ ਦਾ ਕੰਮ ਆ ਮਾਰਕੀਟ ਦੇ ਵਿੱਚ ਤੇ ਮਾਲਕ ਦੀ ਕਿਰਪਾ ਨਾਲ ਆਉਣ ਆਲੀਆਂ ਸਾਧੀਆਂ ਤੱਕ ਇਹ ਕੰਮ ਕਰਦੇ ਰਹਿਣਗੇ ਜਿਹੜੀ ਨੀਅਤ ਨਾਲ ਤੇ ਜਿਹੜੀ ਕੁਆਲਿਟੀ ਦੇ ਨਾਲ ਇਹ ਬੰਦੇ ਕੰਮ ਕਰ ਰਿਹਾ। ਜਿਉਂਦੇ ਰਹੋ।